ਸਾਹਿਬ ਨੂੰ ਤਾਂ ਮੇਰੀ ਬੇਨਤੀ ਆ ਕਿ ਮੁੰਡੀਆ ਸਾਹਿਬ, ਜਦੋਂ ਵੀ ਤੁਸੀਂ ਕਿਸੇ ਵੀ ਨਗਰ ਖੇੜੇ 'ਚ ਜਾਂਦੇ ਹੋ, ਪੂਰੀ ਪਰਿਆ ਦੇ ਵਿੱਚ ਖੜ੍ਹ ਕੇ ਸਵਾਲ ਕਰਿਆ ਕਰੋ, ਨਾ ਕਿ ਚਾਰ ਬੰਦਿਆਂ ਦੇ ਵਿੱਚ ਖੜ੍ਹ ਕੇ ਇਹ ਕਹਿ ਤਾ ਕਿ ਪੂਰਾ ਨਗਰ ਸਾਡੇ ਨਾਲ ਆ। ਅੱਜ ਤੁਹਾਡੇ ਖਿਲਾਫ ਨਗਰ ਚੱਲ ਰਿਹਾ ਵਾ। ਸਹਿਯੋਗ ਆਂਢ ਗੁਆਂਢ ਚੋਂ ਸਹਿਯੋਗ ਕੋਈ ਚਾਹੀਦਾ, ਅਸੀਂ ਦੇਵਾਂਗੇ। ਸਾਨੂੰ ਲਿਖਤੀ ਦੇ ਦੇਣ, ਪ੍ਰੂਫ ਕਰ ਦੇਣ ਵੀ ਆਹ ਹੋ ਗਿਆ, ਓਕੇ ਆ, ਅਸੀਂ ਹੋਈ। ਡੀਸੀ ਨੇ ਨਹੀਂ ਕੋਈ ਸੁਣਵਾਈ ਕੀਤੀ ਜੀ। ਚਲੋ ਪ੍ਰਸ਼ਾਸਨ ਤਾਂ ਮੈਂ ਕੀ ਕਹਿਣਾ, ਪ੍ਰਸ਼ਾਸਨ ਖੁਦ ਐਸਐਚਓ ਕਹਿੰਦੇ ਨੇ ਮਿਹਰਬਾਨ ਦੇ ਕਿ ਮੈਂ ਨਹੀਂ ਜੀ ਬੰਦ ਕਰਾ ਸਕਦਾ, ਤੁਸੀਂ ਉੱਪਰੋਂ ਫੋਨ ਕਰਾ ਲਓ, ਬੰਦ ਕਰਾ ਲਓ, ਮੰਤਰੀ ਤੋਂ ਕਹਵਾ ਦਿਓ, ਮੈਂ ਬੰਦ ਕਰਾ ਦਿੰਦਾ ਵਾਂ। ਲਿਆਉਂਦਾ ਪਹਿਲ ਦੇ ਆਧਾਰ ਤੇ ਉਹਨੂੰ ਹਲਕੇ ਦਾ ਵਿਕਾਸ ਕਰਨਾ ਪੈਂਦਾ ਵਾ। ਸਾਡੇ ਹਲਕੇ ਦਾ ਵਿਕਾਸ ਨਹੀਂ ਹੋਇਆ, ਤਾਂ ਹੀ ਉਹਨਾਂ ਨੂੰ ਕਿਤੋਂ 10 ਵੋਟਾਂ ਪਈਆਂ ਨੇ, ਕਿਤੋਂ 20 ਪਈਆਂ, ਕਿਤੋਂ 30 ਪਈਆਂ ਨੇ। ਜੇ ਸੜਕਾਂ ਬਣੀਆਂ ਹੁੰਦੀਆਂ, ਉਹਨਾਂ ਨੂੰ ਵੋਟਾਂ ਵੀ ਪੈਣੀਆਂ ਸੀਗੀਆਂ। ਨਹੀਂ ਤੇ ਇਹ 35-35 ਸਾਲ ਹੋ ਗਏ ਆ, ਰੋਡ ਮਸੀਂ ਬਣਿਆ ਸਾਡਾ ਰਾਹੋਂ ਰੋਡ। ਹੁਣ ਸਾਰੇ ਕਹਿੰਦੇ ਅਸੀਂ ਬਣਾ ਲਿਆ, ਅਸੀਂ ਬਣਾ ਲਿਆ। ਇਹ ਸੰਗਤ ਦੇ ਸਹਿਯੋਗ ਨਾਲ ਬਣਿਆ, ਕਿਸੇ ਇੱਕ ਦੇ ਸਹਿਯੋਗ ਨਾਲ ਨਹੀਂ ਬਣਿਆ। ਜੇ ਰਾਹੋਂ ਰੋਡ ਬਣਿਆ ਤਾਂ ਸਾਰੇ ਸਾਧ ਸੰਗਤ ਦੇ ਸਹਿਯੋਗ ਨਾਲ ਬਣਿਆ। ਇਹ ਨਿੱਜੀ ਕੰਮ ਨਹੀਂ ਹੈਗੇ, ਇਹ ਪੂਰੀ ਸੰਸਾਰ ਦੇ ਕੰਮ ਆ, ਦੁਨੀਆ ਭਰ ਦਾ ਕੰਮ ਆ ਇਹ। ਇਹਨਾਂ ਨੂੰ ਕਰਵਾਓ ਤੇ ਲੋਕਾਂ ਦੀ ਵਾਹ ਵਾਹ ਲੈ ਲਓ, ਚੰਗੇ ਰਹੋਗੇ। ਨਹੀਂ ਤੇ ਤੁਹਾਨੂੰ ਹਨਾ ਸਾਈਡ ਤੇ ਲਾ ਦਿੰਦੇ, ਬੁੜੀਆਂ ਝਾੜੂ ਮਾਰਦੀਆਂ, ਮਾਰ ਕੇ ਫੇਰ ਖੂੰਜੇ 'ਚ ਲਾ ਕੇ ਰੱਖ ਦਿੰਦੀਆਂ, ਐਦਾਂ ਰੱਖ ਦੇਣਾ। ਧਰਨੇ ਤੇ ਬੈਠੇ ਆ, ਦਿਨ ਰਾਤ ਬੈਠਾ ਮੈਂ ਇੱਥੇ, ਮੇਰੇ ਨਾਲ ਨਗਰ ਦਾ ਸਹਿਯੋਗ ਆ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪੱਤਰਕਾਰ ਕਾਬਲ ਸਿੰਘ ਰਾਠੌਰ ਤੇ ਤੁਸੀਂ ਜੁੜੇ ਹੋ ਨਿਡਰ ਅਤੇ ਨਿਰਪੱਖ ਚੈਨਲ ਦੇਸ਼ ਦੁਨੀਆ ਅਤੇ ਅਖਬਾਰ ਦੇ ਨਾਲ ਜੀ। ਤੇ ਅੱਜ ਮੈਂ ਖੜਾ ਸੀ ਸਸਰਾਲੀ ਕਲੋਨੀ ਦੇ ਸਤਲੁਜ ਬੰਨ੍ਹ ਦੇ ਉੱਪਰ, ਜਿੱਥੇ ਕੁਝ ਕੁ ਮਹੀਨੇ ਪਹਿਲਾਂ ਕਾਫੀ ਹੜ੍ਹ ਆਇਆ ਸੀਗਾ ਤੇ ਇਸ ਹੜ੍ਹ ਦੇ ਦੌਰਾਨ ਕਈ ਕਿਸਾਨਾਂ ਦੀਆਂ ਜ਼ਮੀਨਾਂ ਅਤੇ ਫਸਲਾਂ ਹੜ੍ਹ ਚੁੱਕੀਆਂ। ਅੱਜ ਇੱਥੇ ਸਸਰਾਲੀ ਕਲੋਨੀ ਦੇ ਬੰਨ੍ਹ ਦੇ ਉੱਪਰ ਪੀੜਤ ਕਿਸਾਨ ਵੀ ਖੜੇ ਹਨ ਅਤੇ ਇਹਨਾਂ ਦੇ ਵਿੱਚ ਸਰਦਾਰ ਭੋਲਾ ਸਿੰਘ ਜੀ ਸਮਾਜ ਸੇਵੀ ਵੀ ਖੜੇ ਨੇ, ਜਿਨ੍ਹਾਂ ਨੇ 28 ਤਰੀਕ ਤੋਂ ਨਿਰੰਤਰ ਇੱਥੇ ਧਰਨਾ ਲਾਇਆ ਹੋਇਆ ਵੀ ਸਤਲੁਜ ਦਰਿਆ ਦਾ ਜਿਹੜਾ ਬੰਨ੍ਹ ਹੈ ਟੁੱਟਿਆ ਹੋਇਆ, ਉਹ ਬਣਾਇਆ ਜਾਵੇ। ਤੇ ਇੱਧਰ ਪਤਵੰਤੇ ਸੱਜਣ ਖੜੇ ਨੇ, ਸੋ ਆਓ ਆਪਾਂ ਗੱਲਬਾਤ ਕਰਦੇ ਹਾਂ ਜੀ। ਭੋਲਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ ਜੀ।
ਹਾਂਜੀ ਭੋਲਾ ਜੀ, ਜਿਹੜਾ ਤੁਸੀਂ ਇਹ ਧਰਨਾ ਲਾਇਆ ਹੋਇਆ ਇੱਥੇ ਨਿਰੰਤਰ, ਦੇਖੋ ਤੁਸੀਂ ਧੂਣੀ ਵੀ ਲਾਈ ਹੋਈ ਹੈ ਕਿਉਂਕਿ ਠੰਡ ਦੇ ਦਿਨ ਹੈ। ਲੋਹੜੀ ਤੋਂ ਪਹਿਲੇ ਤੁਸੀਂ ਇੱਥੇ ਲੋਹੜੀ ਵਾਂਗੂ ਦੇਖੋ ਲੱਕੜਾਂ ਬੜੀਆਂ ਬੜੀਆਂ ਬਾਲ ਕੇ ਇੱਥੇ ਧੂਣੀ ਵੀ ਸੇਕ ਰਹੇ ਹੋ ਤੇ ਇੱਕ ਧਰਨਾ ਵੀ ਲੱਗਿਆ ਤੇ ਤੁਹਾਡੇ ਕੋਲ ਪੀੜਤ ਕਿਸਾਨ ਵੀ ਖੜੇ ਆ। ਇਹ ਜਿਹੜਾ ਤੁਸੀਂ ਧਰਨਾ ਲਾਇਆ ਜੀ, ਇਹ ਕਾਹਦੇ ਸੰਬੰਧ ਵਿੱਚ ਹੈ ਜੀ?
ਇਹ ਜੀ ਸਤਲੁਜ ਬੰਨ੍ਹ ਨੂੰ ਬਣਾਉਣ ਵਾਸਤੇ ਆ ਜੀ। ਇਹ ਆਪਣੇ ਪੰਜਾਬ ਸਰਕਾਰ ਦੇ ਝੂਠੇ ਲਾਰਿਆਂ ਤੋਂ ਅੱਕ ਕੇ ਹਲਕਾ ਸਾਹਨੇਵਾਲ ਦੇ ਬੇਟ ਏਰੀਏ ਦੇ ਪਿੰਡ ਸਸਰਾਲੀ ਕਲੋਨੀ ਦਾ ਸਾਂਝਾ ਧਰਨਾ ਜੀ ਇਹ।
ਤੁਸੀਂ ਇਹ ਧਰਨਾ ਲਾਇਆ, ਕੀ ਤੁਹਾਨੂੰ ਰਿਸਪਾਂਸ ਮਿਲ ਰਿਹਾ ਜੀ?
ਸਾਰਿਆਂ ਦਾ ਸਹਿਯੋਗ ਹੀ ਮਿਲ ਰਿਹਾ ਜੀ, ਪਿੰਡ 'ਚੋਂ ਵੀ ਸਹਿਯੋਗ ਮਿਲ ਰਿਹਾ ਵਾ ਔਰ ਮੋਹਤਬਾਰ ਵੀਰਾਂ ਦਾ ਵੀ ਸਹਿਯੋਗ ਮਿਲ ਰਿਹਾ, ਨਗਰ ਦੇ ਜਿੰਨੇ ਵੀ ਹੈਗੇ ਨੇ ਨੌਜਵਾਨ, ਸਾਰਿਆਂ ਦਾ ਸਹਿਯੋਗ ਮਿਲ ਰਿਹਾ। ਸਾਡਾ ਮਕਸਦ ਧਰਨਾ ਲਾਉਣ ਦਾ ਇਹੀ ਆ, ਧਰਨਾ ਲਾਉਣ ਦਾ, ਕਿ ਸਾਨੂੰ 10 ਤਰੀਕ ਤੱਕ ਸਰਕਾਰ ਇਹ ਬੰਨ੍ਹ ਬਣਾ ਕੇ ਦੇ ਦੇਵੇ ਜੀ। ਕਿਉਂਕਿ ਬਹੁਤ ਦਿਨਾਂ ਤੋਂ ਅਸੀਂ ਸੁਣ ਰਹੇ ਸੀ।
ਕਦੇ ਉਹ ਕਹਿੰਦੇ 20 ਤਰੀਕ ਆ, ਕਦੇ ਉਹ 17 ਤਰੀਕ ਦਿੰਦੇ ਸੀ, ਕਦੇ ਉਹ 5 ਤਰੀਕ ਦਿੰਦੇ ਸੀਗੇ। ਇਹਦੀ ਸਾਰੀ ਮੈਂ ਡਿਟੇਲ ਕਢਾ ਕੇ ਜਦੋਂ ਮੈਂ ਪਤਾ ਕੀਤਾ ਵੀ ਇਹਦਾ ਟੈਂਡਰ ਵੀ ਪਾਸ ਹੋਇਆ, ਜਿੱਥੇ ਤੱਕ ਮੈਨੂੰ ਪਤਾ ਲੱਗਿਆ ਇਹਦਾ ਟੈਂਡਰ ਹੀ ਨਹੀਂ ਪਿਆ ਗਾ।
ਅੱਛਾ ਜੀ।
ਫਿਰ ਮੇਰੀ ਡੀਸੀ ਸਾਹਿਬ ਨਾਲ ਪਰਸੋਂ ਗੱਲ ਹੋਈ, ਜਦੋਂ ਮੈਂ ਧਰਨਾ ਦਾ ਦੂਜਾ ਦਿਨ ਨਿਕਲ ਗਿਆ ਮੇਰਾ। ਉਹ ਕਹਿੰਦੇ ਤੁਹਾਡੇ ਕੋਲ ਅਸੀਂ ਆਪਣੇ ਮੁਲਾਜ਼ਮ ਭੇਜਦੇ ਹਾਂ। ਔਰ ਕੱਲ ਜੇਈ ਔਰ ਐਕਸੀਅਨ ਵੀ ਆਏ ਸੀਗੇ, ਉਹਨਾਂ ਨੇ ਸਾਫ਼ ਇਹ ਮਨਾ ਕਰਤਾ ਕਿ ਇਹਦਾ ਟੈਂਡਰ ਹੀ ਨਹੀਂ ਪਾਸ ਹੋਇਆ ਅਜੇ ਤੱਕ। 5 ਤਰੀਕ ਨੂੰ ਟੈਂਡਰ ਲੱਗਣਾ ਵਾ, ਜਿਹਦੀ ਉਹਨਾਂ ਨੇ ਰਕਮ ਵੀ ਦੱਸੀ ਆ 9, 9.5 ਕਰੋੜ ਰੁਪਈਆ ਤੇ ਪੱਥਰਾਂ ਦੀ 12 ਕੁ ਕਰੋੜ ਰੁਪਈਆ। ਵੀ ਪੰਜਾਬ ਦੇ ਵਿੱਚ ਇਹੋ ਜਿਹੇ ਠੇਕੇਦਾਰ ਹੀ ਹੈ ਨਹੀਂ ਗੇ ਜਿਨ੍ਹਾਂ ਕੋਲ ਇੰਨੇ ਪੈਸੇ ਕੈਸ਼ ਕੋਲ ਹੋਣ।
ਜੀ।
ਔਰ ਇਹ ਦੋ ਪਾਰਟ ਦੇ ਵਿੱਚ ਕੰਮ ਆ ਸਾਰਾ। ਜਿਹੜਾ ਉਹਨਾਂ ਨੇ ਸਾਨੂੰ ਵਿਸ਼ਵਾਸ ਪੰਜਾਬ ਸਰਕਾਰ ਨੇ ਔਰ ਪ੍ਰਸ਼ਾਸਨ ਨੇ ਦਿਵਾਉਣਾ ਸੀ, ਉਹ ਤਾਂ ਜਮਾਂ ਹੀ ਉਹ ਫੇਲ ਕਰ ਗਏ, ਹੱਥ ਖੜੇ ਕਰ ਗਏ ਆ। ਔਰ ਮੇਰਾ ਇਹੀ ਕਹਿਣਾ ਵਾ ਵੀ 10 ਤਰੀਕ ਤੱਕ ਮੈਂ ਇਹਨਾਂ ਨੂੰ ਟਾਈਮ ਦਿੱਤਾ, ਜੇ ਟੈਂਡਰ ਪਾਸ ਕਰਕੇ ਕੰਮ ਚਾਲੂ ਕਰਾਉਂਦੇ ਆ ਤਾਂ ਅਸੀਂ ਧਰਨਾ ਚੱਕਾਂਗੇ, ਨਹੀਂ ਤਾਂ ਇਹ ਨਿਰੰਤਰ ਚੱਲਦਾ ਰਹੂਗਾ। ਔਰ ਸਾਧ ਸੰਗਤ ਦੇ ਸਹਿਯੋਗ ਨਾਲ 10 ਤਰੀਕ ਤੋਂ ਕੰਮ ਚਾਲੂ ਅਸੀਂ ਫਿਰ ਬੰਨ੍ਹ ਦਾ ਕਰਾਵਾਂਗੇ।
ਜੀ ਜੀ। ਤੇ ਜਿਹੜੇ ਐਮਐਲਏ ਹਰਦੀਪ ਸਿੰਘ ਜੀ ਮੁੰਡੀਆਂ, ਜਿਨ੍ਹਾਂ ਨੇ ਆਹ ਬਲਾਕ ਸੰਮਤੀ ਚੋਣਾਂ ਹੋਈਆਂ ਹੁਣੇ ਥੋੜਾ ਸਮਾਂ ਪਹਿਲਾਂ, ਇਹ ਤੋਂ ਪਹਿਲਾਂ ਹਰੇਕ ਪਿੰਡਾਂ ਵਿੱਚ ਜਾ ਜਾ ਕੇ ਇਹ ਦਾਅਵੇ ਕੀਤੇ ਉਹਨਾਂ ਨੇ ਕਿ ਜਿਹੜਾ ਸਾਡਾ ਬੰਨ੍ਹ ਹੈ ਛੇਤੀ ਤੋਂ ਛੇਤੀ ਲੱਗਿਆ ਜਾਵੇਗਾ, ਟੈਂਡਰ ਪਾਸ ਹੋ ਚੁੱਕਾ। ਪਰ ਹੁਣ ਤੁਸੀਂ ਕਹਿੰਦੇ ਹੋ ਵੀ ਉਹ ਸਾਰਾ ਜਿਹੜਾ ਇਹ ਕੋਰਾ ਝੂਠ ਬੋਲਿਆ ਗਿਆ ਸੀ, ਕੀ ਕਹੋਗੇ?
ਮੈਂ ਇਹੀ ਕਹਿੰਦਾ ਜੀ, ਲਿਖਤੀ ਦਿਖਾ ਦੇਣ ਕਿਹਦੇ ਉੱਤੇ, ਮਤਲਬ ਕਿਹੜੇ ਕਾਗਜ਼ਾਂ ਉੱਤੇ ਇਹ ਲਿਖਿਆ ਆਇਆ ਵਾ ਵੀ ਉਹ ਟੈਂਡਰ ਪਾਸ ਹੋ ਗਿਆ, ਜਾਂ ਸਾਨੂੰ ਦੱਸ ਦੇਣ ਕਿਹੜੀ ਇਹ ਫਰਮ ਨੂੰ ਦਿੱਤਾ, ਅਸੀਂ ਉਹਨਾਂ ਟਾਈ ਅਪ ਕਰ ਲਾਂਗੇ ਕਿ ਭਾਈ ਸਾਡੇ ਪਿੰਡ ਦੇ ਵਿੱਚੋਂ ਅਗਰ ਤੁਹਾਨੂੰ ਕੋਈ ਸੰਯੋਗ ਆਂਢ ਗੁਆਂਢ ਚੋਂ ਸੰਯੋਗ ਕੋਈ ਚਾਹੀਦਾ, ਅਸੀਂ ਦੇਵਾਂਗੇ। ਸਾਨੂੰ ਲਿਖਤੀ ਦੇ ਦੇਣ, ਪ੍ਰੂਫ ਕਰ ਦੇਣ ਵੀ ਆਹ ਹੋ ਗਿਆ, ਓਕੇ ਆ, ਅਸੀਂ ਮੰਨ ਲਾਂਗੇ।
ਸਰ, ਫੋਕੀਆਂ ਗੱਲਾਂ ਹੀ ਸਾਰੀਆਂ।
ਫੋਕੀਆਂ ਹਵਾ ਦੇ ਵਿੱਚ ਹੈ ਜੀ। ਮੁੰਡੀਆ ਸਾਹਿਬ ਨੂੰ ਤਾਂ ਮੇਰੀ ਬੇਨਤੀ ਆ ਕਿ ਮੁੰਡੀਆ ਸਾਹਿਬ, ਜਦੋਂ ਵੀ ਤੁਸੀਂ ਕਿਸੇ ਵੀ ਨਗਰ ਖੇੜੇ 'ਚ ਜਾਂਦੇ ਹੋ, ਪੂਰੀ ਪਰਿਆ ਦੇ ਵਿੱਚ ਖੜ ਕੇ ਸਵਾਲ ਕਰਿਆ ਕਰੋ, ਨਾ ਕਿ ਚਾਰ ਬੰਦਿਆਂ ਦੇ ਵਿੱਚ ਖੜ ਕੇ ਇਹ ਕਹਿਤਾ ਕਿ ਪੂਰਾ ਨਗਰ ਸਾਡੇ ਨਾਲ ਆ। ਅੱਜ ਤੁਹਾਡੇ ਖਿਲਾਫ ਨਗਰ ਚੱਲ ਰਿਹਾ ਵਾ। ਮੈਂ ਇਹ ਨਹੀਂ ਕਹਿੰਦਾਗਾ ਕਿ ਹਾਂ ਉਹ ਹਰੇਕ ਪਾਸੇ ਅੱਧੀ ਕਰਦੇ ਹੋਣਗੇ, ਪਰ ਉਹਨਾਂ ਦੀ ਰਣਨੀਤੀ ਆ ਕੀ ਕਰਦੇ ਆ ਕੀ ਨਹੀਂ। ਮੋਤਬਾਰਾਂ ਨੂੰ ਮਿਲ ਕੇ ਚੱਲ ਜਾਂਦੇ ਆ, ਜਿਹੜੀ ਆਮ ਸਾਡੀ ਜਨਤਾ ਉਹਨਾਂ ਨੂੰ ਨਹੀਂ ਮਿਲਿਆ ਜਾਂਦਾ, ਨਾ ਕਿਸੇ ਨੂੰ ਅਜੇ ਤੱਕ ਮੁਨਾਫਾ ਮਿਲਿਆ ਵਾ। ਆ ਵੀਰ ਖੜੇ ਨੇ, ਅੱਧਿਆਂ ਨੂੰ ਤਾਂ ਮੁਨਾਫਾ ਵੀ ਨਹੀਂ ਮਿਲਿਆ। ਚਲੋ ਸਾਨੂੰ ਮੁਨਾਫਿਆਂ ਦੀ ਲੋੜ ਨਹੀਂ, ਸਾਡਾ ਬੰਨ ਤਾਂ ਲਵਾ ਦੇਣ।
ਮੁਆਵਜ਼ਾ।
ਹਾਂਜੀ, ਸਾਡਾ ਬੰਨ ਲਵਾ ਦੇਣ ਉਹ। ਔਰ ਇਹਦੇ ਲਈ ਅਸੀਂ ਧਰਨੇ ਤੇ ਬੈਠੇ ਆ, ਦਿਨ ਰਾਤ ਬੈਠਾ ਮੈਂ ਇੱਥੇ, ਮੇਰੇ ਨਾਲ ਨਗਰ ਦਾ ਸੰਯੋਗ ਆ।
ਪਿੱਛੇ ਜੇ ਕੇਜਰੀਵਾਲ ਨੇ ਐਲਾਨ ਕੀਤਾ ਸੀ ਹੋਰ ਕਿਸੇ ਸਟੇਟ ਦੇ ਵਿੱਚ ਇਲੈਕਸ਼ਨ ਦੁਆਰਾ, ਕਹਿੰਦੇ ਭਗਵੰਤ ਮਾਨ ਸੀਐਮ ਸਾਹਿਬ ਨੇ ਜੀ 50-50 ਲੱਖ ਰੁਪਇਆ ਕਿਸਾਨਾਂ ਦੇ 1 ਏਕੜ ਦਾ ਪਾਇਆ, ਤਾਂ ਉਹ ਐਵੇਂ ਹੀ ਹਵਾ ਦੇ ਵਿੱਚ ਗੱਲਾਂ ਕਰੀ ਗਿਆ ਜੀ।
ਬਿਲਕੁਲ ਜੀ, ਹਵਾ ਦੇ ਵਿੱਚ ਆ, 10-10, 15-15 ਹਜ਼ਾਰ ਰੁਪਇਆ ਪਾਇਆ ਵਾ। ਪਿੱਛੇ ਚੜ੍ਹਦੀ ਕਲਾ ਜਿਹੜਾ ਪੰਜਾਬ ਦਾ ਖਜ਼ਾਨਾ ਆਉਂਦਾ ਚੜ੍ਹਦੀ ਕਲਾ ਨਾਂ ਦੇ ਉੱਤੇ, ਉਹਦੇ ਵਿੱਚ 1 ਕਰੋੜ 96 ਲੱਖ ਪਤਾ ਨਹੀਂ ਇਹਨਾਂ ਨੇ ਦਾਨ ਕੀਤਾ ਵਾ। ਇਹ ਜਿਹੜਾ ਦਾਨ ਉੱਧਰ ਕੀਤਾ, ਉਹ ਉਹੀ ਆਪਣੇ ਹਲਕੇ 'ਚ ਲਾ ਲੈਂਦੇ, ਤਾਂ ਕਿ ਸਾਡੇ ਹਲਕੇ ਦੇ ਲੋਕ ਇਹ ਕਹਿ ਦਿੰਦੇ ਕਿ ਸਾਡੇ ਐਮਐਲਏ ਨੇ ਸਾਡੀ ਖਾਤਰ ਖੜ੍ਹੇ ਆ।
ਜਿਹੜਾ 10-15 ਹਜ਼ਾਰ ਹੈ, ਉਹ ਇੱਕ ਕਿੱਲੇ ਦਾ ਪਾਇਆ ਜਾਂ ਵੈਸੇ ਹੀ ਅੰਦਾਜ਼ੇ ਨਾਲ ਦੇ ਦਿੱਤੇ? ਕੀ ਹਿਸਾਬ ਕਿਤਾਬ?
ਅੰਦਾਜ਼ੇ ਨਾਲ ਹੀ ਹੈ ਜੀ, ਕਈਆਂ ਨੂੰ ਤਾਂ 3500-3500 ਰੁਪਈਆ ਆਇਆ ਜੀ, ਕਈਆਂ ਨੂੰ 1500-1500 ਰੁਪਈਆ ਵੀ ਆਇਆ। ਬਥੇਰੇ ਬੰਦੇ ਆ, ਪਰ ਹੁਣ ਬੋਲਦੇ ਨਹੀਂ ਹੈਗੇ।
ਨਹੀਂ, ਸੀਐਮ ਸਾਹਿਬ ਤਾਂ ਕਹਿੰਦੇ ਇਹ ਤਾਂ ਬੱਕਰੀ ਦਾ, ਮੱਝ ਮਰੀ ਦਾ, ਕੋਈ ਹੋਰ ਵੀ ਜਿਹੜੇ ਵੀ ਕੋਈ ਕਿਸੇ ਦਾ ਜਾਨੀ ਮਾਲੀ ਕਿਸੇ ਤਰ੍ਹਾਂ ਨੁਕਸਾਨ ਹੋਵੇਗਾ, ਉਹਦਾ ਹਰਜਾਨਾ ਪੂਰਾ ਦੇਵਾਂਗੇ ਜੀ।
ਮੈਂ ਕਿਹਾ ਜੀ, ਮੇਰੇ ਨਾਲ ਨਗਰ ਦੇ ਖੜ੍ਹੇ ਨੇ, ਜਿਨ੍ਹਾਂ ਨੂੰ ਨਹੀਂ ਮਿਲਿਆ ਉਹਨਾਂ ਨੂੰ ਤੁਸੀਂ ਆਪ ਗੱਲ ਕਰਕੇ ਪੁੱਛ ਸਕਦੇ। ਮੇਰੇ ਮੂੰਹ ਤੋਂ ਕੀ ਸੁਣਨਾ ਤੁਸੀਂ? ਮੈਂ ਤਾਂ ਤੁਹਾਨੂੰ ਦੱਸਤਾ ਵਾ, ਉਹਨਾਂ ਦੇ ਮੂੰਹੋਂ ਸੁਣੋ ਜਿਨ੍ਹਾਂ ਨੂੰ ਮਿਲਿਆ ਹੀ ਨਹੀਂ। ਮੇਰੇ ਕਹਿਣ ਨਾਲ ਅਗਲਾ ਕਹੂਗਾ ਖਰਾ ਇਹ ਕੋਈ ਦੂਜੀ ਪਾਲਿਸੀ ਖੇਡ ਰਿਹਾ ਵਾ। ਮੇਰੇ ਕੋਲ ਜੋ ਸੱਚ ਆ ਮੈਂ ਉਹ ਤੁਹਾਨੂੰ ਦੱਸਤਾ ਵੀ ਇਹਦਾ ਟੈਂਡਰ ਨਹੀਂ ਅਜੇ ਪਾਸ ਹੋਇਆ। ਇਹ ਫੋਕੀ ਗੱਲ ਆ। ਜੇ ਪਾਸ ਹੋਇਆ ਸਾਨੂੰ ਦਿਖਾ ਦੇਣ, ਕਿੱਦਣ ਕੰਮ ਚਾਲੂ ਕਰਨਾ ਉਹ ਵੀ ਦੱਸ ਦੇਣ ਸਾਨੂੰ।
ਤੇ ਇੱਕ ਪਾਸੇ ਤਾਂ ਇਹ ਜਿਹੜਾ ਬੰਨ੍ਹ ਆਪਣਾ ਟੁੱਟਿਆ ਹੋਇਆ, ਪੀੜਤ ਕਿਸਾਨ ਉਹ ਵੀ ਇੱਥੇ ਧਰਨੇ ਵਿੱਚ ਤੁਹਾਡੇ ਨਾਲ ਸ਼ਾਮਲ ਹੁੰਦੇ ਆ, ਤਾਂ ਤੁਸੀਂ ਵੀ ਇੱਥੇ ਕਈ ਦਿਨਾਂ ਤੋਂ ਧਰਨੇ ਉੱਪਰ ਬੈਠੇ ਹੋ ਤੇ ਇਲਾਕੇ ਦੇ ਵਿੱਚ ਇਹ ਵੀ ਰੋਸ ਹੈ ਵੀ ਜਿਹੜਾ ਪੁਰਾਣਾ ਬੰਨ੍ਹ ਜਿਹੜਾ ਟੁੱਟਿਆ ਹੋਇਆ ਉਹ ਤਾਂ ਅਜੇ ਲੱਗਿਆ ਨਹੀਂ, ਨਵੇਂ ਸਿਰੇ ਹੋਰ ਰੇਤੇ ਟੱਕ ਚਾਲੂ ਹੋ ਗਿਆ ਤੇ ਹੋਰ ਕਿਤੇ ਨਾ ਕਿਤੇ ਲੋਕਾਂ ਨੂੰ ਡੋਬਣ ਦੀ ਤਿਆਰੀ ਚੱਲ ਰਹੀ ਹੈ।
ਦੇਖੋ ਜੀ, ਡੀਸੀ ਸਾਹਿਬ ਨਾਲ ਗੱਲ ਹੋਈ ਸੀਗੀ ਕਿ ਟੱਕ ਚੱਲ ਰਹੇ ਆ ਜਿਹੜੇ, ਵੀ ਇਹ ਲੀਗਲ ਚੱਲ ਰਹੇ ਆ ਕਿ ਅਨਲੀਗਲ? ਉਹ ਕਹਿੰਦੇ ਜੀ ਲੀਗਲ ਹੀ ਚੱਲ ਰਹੇ ਆ, ਅਨਲੀਗਲ ਨਹੀਂ ਹੈਗੇ। ਔਰ ਮੈਂ ਉਹਨਾਂ ਦੇ ਬੰਦ ਕਰਾਉਣ 'ਚ ਉਹਨਾਂ ਨੂੰ ਮੈਂ ਕਿਹਾ ਵੀ ਬੰਦ ਕਰਾ ਦਿਓ ਤਾਂ ਕਿ ਸਾਡੇ ਜਿਹੜੇ ਬੇਟ ਏਰੀਏ ਦੇ ਲੋਕ ਆ, ਚਲੋ ਇਹਨਾਂ ਨੂੰ ਥੋੜ੍ਹਾ ਸੁੱਖ ਸਹਾਰਾ ਹੋ ਜਾਵੇ ਕਿ ਹਾਂ ਬੰਨ੍ਹ ਦੀ ਖਾਤਰ ਭਾਈ ਬੰਦ ਕਰਤਾ 10 ਦਿਨ ਕੰਮ। ਕੋਈ ਸੁਣਵਾਈ ਨਹੀਂ ਹੋਈ, ਡੀਸੀ ਨੇ ਨਹੀਂ ਕੋਈ ਸੁਣਵਾਈ ਕੀਤੀ ਜੀ। ਚਲੋ ਪ੍ਰਸ਼ਾਸਨ ਤਾਂ ਮੈਂ ਕੀ ਕਹਿਣਾ, ਪ੍ਰਸ਼ਾਸਨ ਖੁਦ ਐਸਐਚਓ ਕਹਿੰਦੇ ਨੇ ਮਿਹਰਬਾਨ ਦੇ ਕਿ ਮੈਂ ਨਹੀਂ ਜੀ ਬੰਦ ਕਰਾ ਸਕਦਾ, ਤੁਸੀਂ ਉੱਪਰੋਂ ਫੋਨ ਕਰਾ ਲਓ, ਬੰਦ ਕਰਾ ਲਓ, ਮੰਤਰੀ ਤੋਂ ਕਹਵਾ ਦਿਓ, ਮੈਂ ਬੰਦ ਕਰਾ ਦਿੰਦਾ ਵਾਂ। ਹੁਣ ਦੱਸੋ ਮੰਤਰੀ ਰਲਿਆ ਕਿ ਕੌਣ ਰਲਿਆ, ਮੈਨੂੰ ਤਾਂ ਸਮਝ ਨਹੀਂ ਲੱਗਦੀ ਜੀ। ਗੱਲਾਂ ਫੋਕੀਆਂ ਹੀ ਆ ਸਾਰਿਆਂ ਦੀਆਂ।
ਤੇ ਮੰਤਰੀ ਦੀ ਆਪਾਂ ਗੱਲ ਕਰੀਏ, ਮੰਤਰੀ ਸਾਹਿਬ ਨੇ ਬੜਾ ਜ਼ੋਰ ਲਾਇਆ ਵੀ ਸਾਡੇ ਜਿਹੜੇ ਬਲਾਕ ਸੰਮਤੀ ਦੇ ਜਿੰਨੇ ਵੀ ਮੈਂਬਰ ਹੈ ਖੜ੍ਹੇ ਆ ਵੀ ਉਹ ਜਿੱਤਣ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਵੀ ਜਿੱਤੀ ਜਾਣ। ਹਾਲਾਂਕਿ ਉਹਨਾਂ ਨੂੰ ਸਾਹਨੇਵਾਲ ਹਲਕੇ ਦੇ ਜਿਹੜਾ ਰਾਹੋਂ ਰੋਡ ਨਾਲ ਜਿੰਨੇ ਵੀ ਪਿੰਡ ਲੱਗਦੇ ਆ, ਸਾਰੇ ਪਾਸਿਓਂ ਹਾਰ ਦਾ ਮੂੰਹ ਦੇਖਣਾ ਪਿਆ। ਉਹਦਾ ਕਾਰਨ ਇਹੀ ਹੋ ਸਕਦਾ, ਇੱਕ ਸਸਰਾਲੀ ਕਲੋਨੀ ਦਾ ਬੰਨ੍ਹ ਤੇ ਦੂਜਾ ਜਿਹੜਾ ਆਪਣੇ ਸੜਕਾਂ ਦੇ ਹਾਲਾਤ ਮਾੜੇ ਆ ਜੀ।
ਦੇਖੋ ਜੀ, ਜਿਹੜਾ ਐਮਐਲਏ ਹੁੰਦਾ, ਪਹਿਲ ਦੇ ਆਧਾਰ ਤੇ ਉਹਨੂੰ ਹਲਕੇ ਦਾ ਵਿਕਾਸ ਕਰਨਾ ਪੈਂਦਾ ਵਾ। ਸਾਡੇ ਹਲਕੇ ਦਾ ਵਿਕਾਸ ਨਹੀਂ ਹੋਇਆ, ਤਾਂ ਹੀ ਉਹਨਾਂ ਨੂੰ ਕਿਤੋਂ 10 ਵੋਟਾਂ ਪਈਆਂ ਨੇ, ਕਿਤੋਂ 20 ਪਈਆਂ, ਕਿਤੋਂ 30 ਪਈਆਂ ਨੇ। ਜੇ ਸੜਕਾਂ ਬਣੀਆਂ ਹੁੰਦੀਆਂ, ਉਹਨਾਂ ਨੂੰ ਵੋਟਾਂ ਵੀ ਪੈਣੀਆਂ ਸੀਗੀਆਂ। ਇਹ ਬੰਨ੍ਹ ਤਾਂ ਬਾਅਦ ਚ ਟੁੱਟਿਆ ਨਾ, 4 ਸਾਲ ਤਾਂ ਸਰਕਾਰ ਨਿਕਲ ਗਈ ਆ, ਪੰਜਵਾਂ ਸਾਲ ਚੜ੍ਹ ਰਿਹਾ ਵਾ। 2027 ਦੇ ਵਿੱਚ ਇਲੈਕਸ਼ਨ ਆ। ਇਹ ਝਾੜੂ ਹੈ ਨਾ, ਮੈਂ ਤੁਹਾਨੂੰ ਦੱਸਾਂ, ਝਾੜੂ ਜਿਹੜੀ ਪਾਰਟੀ ਹੈ ਨਾ, ਨਾਂ ਰੱਖਿਆ ਝਾੜੂ ਚੋਣ ਨਿਸ਼ਾਨ, ਇਹ ਆਂਦਾ ਵਿਹੜਾ ਸੁੰਭਰਨ ਵਾਸਤੇ ਕੰਮ, ਇਹ ਲੋਕਾਂ ਨੇ ਸਿਰ ਤੇ ਚੱਕ ਲਿਆ।
ਝਾੜੂ ਵਿਹੜਾ ਗੰਦਗੀ ਸਾਫ਼ ਕਰਨ ਦੇ ਕੰਮ ਆਂਦਾ ਵਾ, ਇਹਨਾਂ ਨੇ ਸਿਰ ਤੇ ਚੱਕ ਲਿਆ। ਉਹ ਸਿਰ ਨਾਲ ਹੁਣ ਆਪ ਦਾ ਵੀ ਤਾਂ ਕੱਪੜੇ ਲੀੜੇ ਗੰਦੇ ਹੋਣੇ ਹੀ ਆ। ਉਹ ਕੰਮ ਆ ਇਹਨਾਂ ਦਾ, ਇਹ ਗੰਦੇ ਤਾਂ ਹੋਣੇ ਹੀ ਸੀਗੇ।
ਔਰ ਜਿਵੇਂ
ਪੰਜਾਬ ਸਰਕਾਰ ਤਾਂ ਬੇਕਾਰ ਹੋ ਗਈ ਹੁਣ।
ਜਿਵੇਂ ਚੰਨੀ ਸਾਹਿਬ ਦਾ ਬਿਆਨ ਆਇਆ ਸੀ, ਕਹਿੰਦੇ ਬੁੜੀਆਂ ਕਹਿੰਦੀਆਂ ਵੀ ਝਾੜੂ ਨੂੰ ਕਦੇ ਖੜਾ ਨਹੀਂ ਕਰਨਾ ਚਾਹੀਦਾ।
ਬਿਲਕੁਲ, ਬਿਲਕੁਲ ਜੀ। ਤਾਂ ਹੀ ਤੁਹਾਨੂੰ ਕਹਿੰਦਾ ਵੀ ਝਾੜੂ ਜਿਹੜਾ ਸਫਾਈ ਕਰਨ ਦੇ ਕੰਮ ਆਂਦਾ ਵਾ, ਇਹ ਲੋਕਾਂ ਨੇ ਝਾੜੂ ਨੂੰ ਸਿਰ ਤੇ ਚੱਕ ਲਿਆ। ਉਹਦੇ ਸਿਰ ਤੇ ਚੱਕਣ ਨਾਲ ਉਹ ਜਿਹੜੇ ਉਹਦੇ ਨਾਲ ਛਿੱਟੇ ਪਏ ਸੀ, ਉਹ ਲੋਕਾਂ ਦੇ ਹੁਣ ਉੱਪਰ ਪੈ ਰਹੇ ਆ। ਕੰਮ ਤਾਂ ਹੀ ਨਹੀਂ ਹੋ ਰਿਹਾ। ਇਹਨਾਂ ਦੇ ਸਾਰਿਆਂ ਦੇ ਵਿਆਹ ਹੋ ਗਏ, ਜਿੰਨੇ ਵੀ ਰਹਿੰਦੇ ਸੀ ਕੁਆਰੇ, ਸਾਰਿਆਂ ਦੇ ਵਿਆਹ ਹੋ ਗਏ, ਘਰ ਬਣ ਗਏ, ਗੱਡੀਆਂ ਕਾਰਾਂ ਲੈ ਲਈਆਂ। ਔਰ ਭਗਵੰਤ ਮਾਨ ਦਾ ਖੁਦ ਦਾ ਵਿਆਹ ਹੋ ਗਿਆ, ਉਹਨੇ ਪਤਾ ਕਰੇ ਕੀ ਜਦੋਂ ਉਹ ਆਪਣੇ ਘਰ ਨੂੰ ਨਹੀਂ ਸਾਂਭ ਸਕਿਆ, ਪੰਜਾਬ ਨੂੰ ਕਿੱਥੋਂ ਸਾਂਭ ਲੂਗਾ? ਮੈਂ ਇਸ ਕਰਕੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਜਿੰਨਾ ਚਿਰ ਤੁਸੀਂ ਇਹਨਾਂ ਆਪਣੇ ਹਲਕਿਆਂ ਦੇ ਵਿੱਚ ਕੰਮ ਨਹੀਂ ਕਰਦੇ, ਓਨਾ ਚਿਰ ਤੁਹਾਨੂੰ ਪਬਲਿਕ ਨੇ ਵੋਟ ਨਹੀਂ ਪਾਣੀ। ਅਗਰ ਤੁਸੀਂ ਵੋਟ ਲੈਣੀ ਆ, ਲੋਕਾਂ ਦਾ ਪਿਆਰ ਲੈਣਾ ਵਾ, ਤਾਂ ਸਾਡੇ ਜਿਹੜੇ ਕੰਮ ਨੇ, ਨਿੱਜੀ ਕੰਮ ਨਹੀਂ ਹੈਗੇ, ਇਹ ਪੂਰੀ ਸੰਸਾਰ ਦੇ ਕੰਮ ਆ, ਦੁਨੀਆ ਭਰ ਦਾ ਕੰਮ ਆ ਇਹ। ਇਹਨਾਂ ਨੂੰ ਕਰਵਾਓ ਤੇ ਲੋਕਾਂ ਦੀ ਵਾਹ ਵਾਹ ਲੈ ਲਓ, ਚੰਗੇ ਰਹੋਗੇ। ਨਹੀਂ ਤੇ ਤੁਹਾਨੂੰ ਹਨਾ ਸਾਈਡ ਤੇ ਲਾ ਦਿੰਦੇ, ਬੁੜੀਆਂ ਝਾੜੂ ਮਾਰਦੀਆਂ, ਮਾਰ ਕੇ ਫੇਰ ਖੂੰਜੇ 'ਚ ਲਾ ਕੇ ਰੱਖ ਦਿੰਦੀਆਂ, ਐਦਾਂ ਰੱਖ ਦੇਣਾ।
ਤੇ ਇੱਕ ਜਿਹੜਾ ਆਪਣਾ ਜੰਗਲ ਵਾਲਾ ਰੋਡ ਹੈ, ਉਹ ਤੁਸੀਂ ਦੇਖਿਆ, ਉਹਦੇ ਵਿੱਚ ਕਰੋੜਾਂ ਰੁਪਏ ਦੇ ਦਰਖਤ ਸੀਗੇ ਜਿਹੜੇ ਰੋਡ ਬਣਾਉਣ ਦੇ ਨਾਂ ਤੇ ਕੱਟ ਵੱਢ ਕੇ ਪਤਾ ਨਹੀਂ ਕਿੱਥੇ ਵੇਚ ਦਿੱਤੇ, ਕਿਹੜੇ ਠੇਕੇਦਾਰ ਲੈ ਗਏ। ਜਿੰਨੇ ਕੁ ਦੇ ਉਹ ਮੇਰੇ ਖਿਆਲ ਦਰਖਤ ਸੀਗੇ, ਓਨੇ ਖਰਚੇ ਦੇ ਵਿੱਚ ਸਾਡਾ ਰੋਡ ਬਣ ਸਕਦਾ ਸੀਗਾ ਜੀ। ਕੀ ਖਿਆਲ ਤੁਹਾਡਾ?
ਬਿਲਕੁਲ ਬਣ ਵੀ ਸਕਦਾ ਸੀ, ਫਲਾਈਓਵਰ ਵੀ ਕੱਢ ਸਕਦੇ ਸੀਗੇ। ਇਹਦਾ ਐਵੇਂ ਇਹਨਾਂ ਨੇ ਖੂਹੀਆਂ ਬਣਾ ਲਈਆਂ, ਹੁਣ ਉਹ 'ਚ ਮਿੱਟੀ ਪਾਉਣ ਲਈ ਮਿੱਟੀ ਨਹੀਂ ਮਿਲਦੀ ਹੈਗੀ। ਮਤਲਬ ਹਨਾ ਪਾਲਿਸੀਆਂ ਹੈ ਨਹੀਂ ਸਾਡੀ ਸਰਕਾਰ ਕੋਲ, ਜਿਹੜੀਆਂ ਪਹਿਲੀਆਂ ਪਾਲਿਸੀਆਂ ਚੱਲ ਰਹੀਆਂ ਉਹਦੇ ਉੱਤੇ ਕੰਮ ਵੀ ਨਹੀਂ ਇਹਨਾਂ ਤੋਂ ਹੋ ਰਿਹਾ ਹੈਗਾ। ਜਿਹੜੇ ਪਹਿਲੇ ਟੈਂਡਰ ਪਏ ਆ ਨਾ ਜੀ, ਉਹਦੇ ਉੱਤੇ ਇਹ ਕੰਮ ਵੀ ਨਹੀਂ ਕਰ ਸਕਦੇ ਪ੍ਰੋਪਰ, ਕਿਉਂਕਿ ਇਹਨਾਂ ਨੂੰ ਆਪਣੇ ਆਪ ਨਾਲ, ਮਤਲਬ ਇੱਕ ਹੁੰਦਾ ਨਾ ਆਪਣੇ ਹੱਥੀਂ ਕੰਮ ਕੀਤਾ, ਇੱਕ ਆਪਾਂ ਕਰਾ ਲੈਣਾ ਵਾ। ਜਿਹੜੇ ਇੰਜੀਨੀਅਰ ਹੁੰਦੇ ਉਹ ਕਾਪੀ ਕਿਤਾਬੀ ਕੀੜੇ ਹੁੰਦੇ ਆ, ਉਹ ਇੱਥੇ ਜੀ ਉਹ ਬਣਾ ਦਿਓ। ਜਿਹੜਾ ਕੰਮ ਸਿਰੇ ਚਾੜ੍ਹਦਾ ਉਹ ਮਿਸਤਰੀ ਔਰ ਲੇਬਰ ਚਾੜ੍ਹਦਾ ਵਾ। ਇਸ ਕਰਕੇ ਤੁਹਾਡੇ ਸਾਹਮਣੇ ਮੈਂ ਇਹ ਕਹਿਣਾ ਚਾਹੁੰਦਾ ਕਿ ਇਹਨਾਂ ਕੋਲ ਪੂਰਾ ਕੰਮ ਨਹੀਂ ਹੋ ਰਿਹਾ। ਨਹੀਂ ਤੇ ਇਹ 35-35 ਸਾਲ ਹੋ ਗਏ ਆ, ਰੋਡ ਮਸੀਂ ਬਣਿਆ ਸਾਡਾ ਰਾਹੋਂ ਰੋਡ। ਹੁਣ ਸਾਰੇ ਕਹਿੰਦੇ ਅਸੀਂ ਬਣਾ ਲਿਆ, ਅਸੀਂ ਬਣਾ ਲਿਆ, ਇਹ ਸੰਗਤ ਦੇ ਸੰਯੋਗ ਨਾਲ ਬਣਿਆ, ਕਿਸੇ ਇੱਕ ਦੇ ਸੰਯੋਗ ਨਾਲ ਨਹੀਂ ਬਣਿਆ। ਜੇ ਰਾਹੋਂ ਰੋਡ ਬਣਿਆ ਤਾਂ ਸਾਰੇ ਸਾਧ ਸੰਗਤ ਦੇ ਸੰਯੋਗ ਨਾਲ ਬਣਿਆ। ਅੱਜ ਸਾਡੇ ਬੇਟ ਏਰੀਏ ਦੇ ਜਿੰਨੀਆਂ ਵੀ ਲਿੰਕ ਰੋਡ ਆ, ਉਹ ਸਾਰੇ ਟੁੱਟੇ ਹੋਏ ਨੇ। ਸਾਡੇ ਘਰਾਂ 'ਚ ਕੋਈ ਪ੍ਰਾਹੁਣਚਾਰੀ ਨਹੀਂ ਆਂਦਾ, ਜਿਹਨੂੰ ਆਪਾਂ ਉਡੀਕਦੇ ਰਹਿੰਦੇ ਆ ਕਿ ਕੋਈ ਮਹਿਮਾਨ ਸਾਡੇ ਘਰ ਆਵੇ, ਉਹ ਆਂਦਾ ਹੀ ਨਹੀਂ ਹੈਗਾ, ਕਹਿੰਦਾ ਤੁਹਾਡੇ ਰੋਡ ਹੀ ਨਹੀਂ ਚੰਗੇ।
ਤੁਸੀਂ ਮਹਿਮਾਨਾਂ ਦੀ ਗੱਲ ਕੀਤੀ ਹੈ, ਮੈਂ ਤੁਹਾਨੂੰ ਦੱਸਿਆ ਸੀ ਅੱਜ ਮੇਰੇ ਗੈਸਟ ਆ ਰਹੇ ਆ ਜੀ।
ਹਾਂਜੀ, ਹਾਂਜੀ।
ਗੈਸਟ ਮੇਰੇ ਆਏ, ਉਹ ਇੰਨੇ ਕੁ ਪਰੇਸ਼ਾਨ ਹੋ ਗਏ ਸਾਡੀਆਂ ਸੜਕਾਂ ਵੱਲ ਦੇਖ ਕੇ, ਉਹਨਾਂ ਦਾ ਜੀ ਕੀਤਾ, ਕਹਿੰਦੇ ਅਸੀਂ ਨਾ ਵੀ ਜੀ ਕਰੇ ਪਿੱਛੇ ਹੀ ਮੁੜ ਜਾਈਏ। ਗੌਸਗੜ੍ਹ ਵੱਲ ਦੀ ਜਿਵੇਂ ਤਿਵੇਂ ਪੁੱਛ ਪੁਛਾ ਕੇ ਚਲੋ ਆਪਣੇ ਪਿੰਡ ਦੇ ਵਿੱਚ ਆਏ। ਆਪਣੇ ਬੂਥਗੜ੍ਹ ਵਾਲੇ ਅੱਡੇ ਜਿਹੜੀ ਸੜਕ ਹੈ, ਉਹ ਬਣ ਰਹੀ ਹੈ। ਉਹ ਟਾਈਲਾਂ ਲਾਉਂਦੇ ਲਾਉਂਦੇ ਨੂੰ 2 ਮਹੀਨੇ ਨੇ ਤਕਰੀਬਨ ਲਾ ਦਿੱਤੇ ਆ, 2-2.5 ਮਹੀਨੇ ਹੋ ਗਏ ਰੋਡ ਬੰਦ ਪਏ ਨੂੰ ਤੇ ਵੱਟੇ ਵੁੱਟੇ ਪਾਉਣ ਨੂੰ। ਹਾਲਾਂਕਿ ਉਹ ਪਹਿਲਾਂ ਲੁੱਕ ਵਾਲੀ ਸੜਕ ਸੀ, ਉਹ ਬਣਨੀ ਚਾਹੀਦੀ ਸੀਗੀ। ਸਾਡੇ ਰਿਸ਼ਤੇਦਾਰ ਬਾਕੀ ਪਰੇਸ਼ਾਨ ਹੈ। ਚਲੋ ਉਹ ਤਾਂ ਜਿਵੇਂ ਤਿਵੇਂ ਸਾਡੇ ਅੱਡੇ ਵਾਲੀ ਸੜਕ ਬਣ ਜਾਊਗੀ, ਬਾਕੀ ਸੜਕਾਂ ਦਾ ਬੜਾ ਬੁਰਾ ਹਾਲ ਹੈ। ਤੇ ਇੱਕ ਇਹਦੇ ਵਿੱਚ ਜਿਹੜੇ ਹੁਣ ਆਪਾਂ ਕਹਿ ਦਈਏ ਵੀ ਕੁੱਤੀ ਚੋਰਾਂ ਨਾਲ ਰਲੀ ਹੋਈ ਹੈ ਜੀ, ਤੇ ਜਿਹੜਾ ਜੰਗਲ ਵਾਲਾ ਰੋਡ ਹੈ, ਉਹਨੂੰ ਜਦੋਂ ਵੀ ਕੋਈ ਉੱਧਰੋਂ ਟਿੱਪਰ ਪਾਰ ਕਰਦਾ ਹੈ, ਟਿੱਪਰ ਜ਼ਰੂਰੀ ਨਹੀਂ ਵੀ ਮੈਂ ਕਹਿ ਰਿਹਾ ਵੀ ਜਿਹੜੇ ਆਪਣੇ ਰੇਤੇ ਦੇ ਟੱਕਾਂ ਵਿੱਚੋਂ ਭਰ ਕੇ ਆਉਂਦੇ ਆ। ਸ਼੍ਰੀ ਅਨੰਦਪੁਰ ਸਾਹਿਬ ਵਿਖੇ ਉਧਰ ਬੜੇ ਬੜੇ ਕ੍ਰੈਸ਼ਰ ਹੈ ਜੀ, ਉਧਰੋਂ ਰੇਤਾ, ਬਜਰੀ, ਬਹੁਤ ਸਮਾਨ ਇੱਧਰ ਨੂੰ ਆ ਰਿਹਾ, ਸੀਮਟ ਵੀ ਆ ਰਿਹਾ। ਉਹ ਜਿਹੜੇ ਇੱਥੋਂ ਟਿੱਪਰ ਲੰਘਦੇ ਆ, ਉਹਨਾਂ ਕੋਲੋਂ 200 ਰੁਪਏ ਦੀ ਪਰਚੀ ਕੱਟੀ ਜਾਂਦੀ ਆ। ਤੇ ਜੇ ਉਹ ਆਪਾਂ ਗਿਣਤੀ ਕਰੀਏ ਜਾਂ ਅੰਦਾਜ਼ੇ ਨਾਲ ਕਹੀਏ, ਘੱਟੋ ਘੱਟ 2-3 ਹਜ਼ਾਰ ਟਿੱਪਰ ਲੰਘਦਾ ਜੀ। ਮੈਂ ਸੁਣਿਆ ਵੀ 200 ਦੀ ਪਰਚੀ ਦੇ ਹਿਸਾਬ ਨਾਲ ਲਾਈਏ ਤਾਂ ਮਹਾਰਾਜ 5-6 ਲੱਖ ਰੁਪਏ ਬਣਦਾ। ਉਹ ਕਿੱਥੇ ਜਾਂਦਾ, ਕਿਹੜੇ ਖਾਤੇ ਜਾਂਦਾ ਜੀ?
ਇਹ ਤਾਂ ਜੀ ਤੁਸੀਂ ਉੱਥੇ ਜਾ ਕੇ ਪੁੱਛ ਲਿਓ, ਉੱਥੇ ਬੰਦੇ ਬੈਠੇ ਹੋਏ ਆ, ਉਹਨਾਂ ਨੂੰ ਵੀ ਪੁੱਛ ਲਿਓ। ਸਾਨੂੰ ਉਹਦੀ ਨੌਲੇਜ ਨਹੀਂ ਹੈਗੀ ਵੀ ਉਹ ਕਿੱਥੇ ਜਾਂਦਾ ਵਾ।
ਮੈਂ ਤੁਹਾਨੂੰ ਤਾਂ ਪੁੱਛਦਾ ਜੀ ਕਿਉਂਕਿ ਪਿੱਛੇ ਜੇ ਤੁਸੀਂ ਉੱਥੇ ਦੁਸਹਿਰੇ ਤੋਂ ਇੱਕ ਦਿਨ ਪਹਿਲਾਂ ਦੀ ਗੱਲਬਾਤ ਹੈ, ਮੀਡੀਆ ਬੁਲਾਇਆ ਸੀਗਾ, ਉੱਥੇ ਟਿੱਪਰ ਵਾਲੇ ਖੜੇ ਸੀਗੇ, ਰੋਕੇ ਹੋਏ ਸੀਗੇ, ਉੱਥੇ ਇਹ ਗੱਲਬਾਤ ਚੱਲਦੀ ਸੀ, ਤੁਸੀਂ ਉਹਨਾਂ ਦੇ ਹੱਕ ਵਿੱਚ ਬੋਲਦੇ ਸੀ, ਮੈਂ ਤਾਂ ਗਿਆ।
ਮੈਂ ਸ਼੍ਰੀਮਾਨ ਜੀ ਹੁਣ ਵੀ ਤੁਹਾਨੂੰ ਕਹਿਣਾ, ਬੰਦੇ ਉੱਥੇ ਹੀ ਬੈਠੇ ਆ, ਜਾ ਕੇ ਆਪਦੀ ਉੱਥੇ ਰਿਪੋਰਟ ਕਰੋ, ਆਪਦੀ ਵੀਡੀਓਗ੍ਰਾਫੀ ਕਰੋ, ਪਤਾ ਲੱਗ ਜਾਣਾ ਕਿੱਥੇ ਜਾਂਦਾ, ਦੱਸ ਦੇਣਾ ਤੁਹਾਨੂੰ ਉਹਨਾਂ ਨੇ। ਮੈਂ ਕਿਹੜਾ ਝੂਠ ਬੋਲਦਾ ਵਾਂ? ਅੱਜ ਵੀ ਬੈਠੇ ਆ, ਮੈਂ ਮੁੱਕਰਦਾ ਹੀ ਨਹੀਂਗਾ। ਲੈਂਦੇ ਆ ਪੈਸੇ ਗੱਡੀਆਂ ਵਾਲਿਆਂ ਤੋਂ। ਪਰ ਮੇਰਾ ਜਿਹੜਾ ਹੁਣ ਮਸਲਾ ਨਾ, ਹੁਣ ਮੇਰਾ ਮਸਲਾ ਬੰਨ ਦਾ ਵਾ। ਮੈਂ ਇੱਥੇ ਧਰਨਾ ਦਿੱਤਾ, ਮੈਨੂੰ ਇੱਥੇ ਸਹਿਯੋਗ ਚਾਹੀਦਾ। ਅਗਰ ਕੋਈ ਕਿਸੇ ਨੂੰ ਗੁੱਸਾ ਗਿੱਲਾ ਮੇਰੇ ਨਾਲ ਹੈਗਾ ਵਾ, ਤੁਹਾਡੇ ਮਾਧਿਅਮ ਰਾਹੀਂ ਕਹਿ ਦੇਣਾ, ਉਹਨੂੰ ਇੱਕ ਸਾਈਡ ਤੇ ਰੱਖ ਕੇ ਅੱਜ ਆਪਾਂ ਨੂੰ ਏਕੇ ਨਾਲ ਇਹ ਬੰਨ ਲਵਾਉਣਾ ਚਾਹੀਦਾ। ਮੇਰੀ ਇਹੀ ਬੇਨਤੀ ਆ ਤੁਹਾਡੇ ਨਾਲ ਹੱਥ ਜੋੜ ਕੇ।
ਤੇ ਤੁਹਾਨੂੰ ਅੱਜ ਟੋਟਲ ਕਿੰਨੇ ਕੁ ਦਿਨ ਹੋ ਗਏ ਤੇ ਇਸ ਧਰਨੇ ਵਿੱਚ ਤੁਹਾਡੇ ਨਾਲ ਇਲਾਕੇ ਦਾ ਸਹਿਯੋਗ ਕੋਈ ਮਿਲ ਰਿਹਾ ਜੀ?
ਨਹੀਂ ਜੀ, ਹਜੇ ਆਂਦੇ ਆ ਵੀਰ, ਆ ਕੇ ਮਿਲਦੇ ਆ, 10 ਘੰਟੇ 2 ਘੰਟੇ ਬਹਿੰਦੇ ਆ। ਬਾਕੀ ਆ ਜਿਹੜੇ ਨੇੜੇ ਨੇੜੇ ਵੀਰ ਆ, ਇਹ ਰਾਤ ਨੂੰ 2-2 ਵਜੇ ਤੱਕ ਬਹਿ ਜਾਂਦੇ ਮੇਰੇ ਕੋਲ। ਜਿਹੜੇ ਸਾਡੇ ਮੋਹਤਬਾਰ ਆ, ਉਹ ਨਹੀਂ ਹਜੇ ਕੋਈ ਪਹੁੰਚਿਆ ਹੈਗਾ।
ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਕੋਈ ਆਗੂ?
ਕੋਈ ਵੀ ਨਹੀਂ ਪਹੁੰਚਿਆ ਜੀ ਹਜੇ। ਸਭ ਨੂੰ ਪਤਾ ਵਾ, ਪਰ ਪਹੁੰਚਿਆ ਕੋਈ ਵੀ ਨਹੀਂ ਹੈਗਾ ਜੀ।
ਹਾਂਜੀ, ਕੀ ਮੰਗ ਰੱਖਦੇ ਜੀ ਉਹਨਾਂ ਨੂੰ?
ਮੰਗ ਇਹੀ ਆ ਵੀ ਇੱਥੇ ਪਹੁੰਚੋ, ਸੰਗਤ ਦੇ ਸਹਿਯੋਗ ਨਾਲ ਆਪਾਂ ਬੰਨ ਲਵਾ ਲਈਏ। ਨਹੀਂ ਤੇ ਆਉਣ ਵਾਲੇ ਸਮੇਂ 'ਚ ਪਹਿਲਾਂ ਸਾਡੀਆਂ ਜ਼ਮੀਨਾਂ ਹੜੀਆਂ ਸੀਆਂ, ਫਿਰ ਸਾਡੇ ਹੁਣ ਘਰ ਹੜ ਜਾਣੇ ਜਿਹੜੇ ਹੈਗੇ ਆ।
ਜੀ ਜੀ।